ਬਾਬਿਓ, ਅਸੀਂ ਵਰਿੰਦਾਵਨ ਘੁੰਮ ਕੇ ਤੇ ਮਥੁਰਾ ਘੁੰਮ ਕੇ ਆਗਰਾ ਨੂੰ ਟ੍ਰੇਨ ਫੜ ਲਈ ਸੀ ਤੇ ਹੁਣ ਹੁਣ ਅਸੀਂ ਆਹ ਜਿਹੜਾ ਰਸਤਾ ਇਹ ਤਾਜ ਮਹਿਲ ਜਾਂਦਾ ਇੱਥੋਂ, ਉਹ ਉੱਥੇ ਹੈਗਾ ਮੇਨ ਗੇਟ, ਅੱਧਾ ਕਿਲੋਮੀਟਰ ਆ, ਤੇ ਉੱਥੇ ਜਾ ਕੇ ਤੁਹਾਨੂੰ ਤਾਜ ਮਹਿਲ ਦੇ ਦਰਸ਼ਨ ਕਰਾਉਣੇ ਆ। ਆਹ ਰਸਤਾ ਹੁੰਦਾ ਤਾਜ ਮਹਿਲ ਨੂੰ। ਬਹੁਤ ਸਕੂਨ ਆ, ਜਮਾਂ ਸ਼ਾਂਤੀ ਆ, ਐ ਲੋਕ ਆਨੰਦ ਦੇ ਵਿੱਚ ਤੁਰੇ ਫਿਰਦੇ ਆ, ਕੋਈ ਰੌਲਾ ਰੱਪਾ ਨਹੀਂ, ਆਪਦੀ ਮਸਤੀ 'ਚ ਫਿਰਦੇ ਆ ਸਾਰੇ। ਪੂਰਾ ਸਕੂਨ ਆ ਤਾਜ ਮਹਿਲ ਦੇ ਲੋਕੇਸ਼ਨ ਦੇ ਵਿੱਚ। ਅੱਗੇ ਤਾਜ ਮਹਿਲ ਕੋਲੇ ਜਾ ਕੇ ਪਤਾ ਲੱਗਦਾ। ਅੱਬੋ, ਤਾਜ ਮਹਿਲ ਦੇ ਵਿੱਚ ਪਾਣੀ ਨਹੀਂ ਮਿਲਦਾ, ਫੁੱਦੂ ਕੰਮ ਆ।
ਮਸਾਂ ਬੋਤਲ ਭਰੀ ਆ ਬਾਬੇ ਮਸਾਂ।
ਮਸਾਂ ਬੋਤਲ ਭਰੀ ਆ, ਕੰਧਾਂ ਤੇ ਕੁੱਤੀਆਂ ਚੜੀਆਂ ਪਈਆਂ, ਆਹ ਦੇਖੋ। ਤਾਜ ਸਭ ਤੋਂ ਘਟੀਆ ਕੰਮ ਆ, ताज महल में पानी नहीं मिलता।
ਲੜ ਪਏ ਅੱਗੇ ਦੋ ਜਣੇ, ਲਫੜੋ ਲਫੜੀ ਹੋ ਗਈ।
खाने के तो पूछो ना, ठंडे की बोतल ली बीस वाली पचास की, पचास वाली सौ की। अब हमने टोकन ले लिया, वहां से टोकन मिलता था पचास रुपये का, एक बंदे का टोकन है। अब हम ताजमहल देखेंगे, पचास रुपये का टोकन हमें मिला है।
ਉਹ ਬਾਬਾ ਲੈਣ ਇੱਥੇ ਲੱਗੀ ਪਈ ਆ ਉਹ।
ਬਾਬਾ ਟੋਕਨ ਲੈਤਾ, ਟੋਕਨ ਲੈਤਾ ਵਾ। ਇਹਨਾਂ ਦਾ ਸਿਸਟਮ ਇੰਨਾ ਫੁੱਦੂ ਆ, ਕਿਤੇ ਖੜ ਜਾਂਦਾ, ਕਿਤੇ ਚੱਲ ਪੈਂਦਾ। ਬਾਈ ਤਾਜ ਮਹਿਲ ਜਿਹਨੇ ਦੇਖਣਾ, ਤੁਸੀਂ ਟੋਕਨ ਦਿੱਤਾ ਬਈ, ਇਹੋ ਜਿਹਾ ਤਕੜਾ ਸਿਸਟਮ ਰੱਖੋ ਬਈ ਬੰਦਾ ਲੰਘ ਜੇ। ਇੱਥੇ ਘੰਟਾ ਘੰਟੇ ਤੋਂ ਵੀ ਵੱਧ ਖੜਨਾ ਪੈਂਦਾ, ਇੰਨਾ ਬੇਕਾਰ ਸਿਸਟਮ ਇਹਨਾਂ ਦਾ। ਬਾਬਿਓ, ਆ ਗੋਰੇ ਆ, ਅਮਰੀਕਾ ਸੇ ਆਏ ਹੋਇਆ ਹੈ। ਇਹ ਕਹਿੰਦੇ ਵੀ ਤੁਹਾਨੂੰ ਅਸੀਂ ਕੱਢਾਂਗੇ, ਕਿਵੇਂ ਮਰਜ਼ੀ ਕੱਢੇਗੇ ਦੋਵਾਂ ਜਣਿਆਂ ਨੂੰ। ਇਹ ਟਰੰਪ ਟਰੰਪ ਦਾ ਕੋਈ ਚੱਕਰ ਨਹੀਂ, ਸਾਡੀ ਸਿੱਧੀ ਗੱਲਬਾਤ ਆ। ਇਹਨਾਂ ਨਾਲ ਅਸੀਂ ਗੱਲਬਾਤ ਕਰ ਲਈ ਗੋਰਿਆਂ ਨਾਲ। ਬਾਬਿਓ, ਗਰਮੀ 'ਚ ਨਾ ਉਹ ਪੱਥਰ ਆ ਤਪਦਾ ਤਾਜ ਮਹਿਲ, ਬਾਹਲੀ ਗਰਮੀ ਆ। ਆਹ ਮੇਨ ਗੇਟ ਆ ਤਾਜ ਮਹਿਲ ਦਾ। ਬਾਹਰੋਂ ਟੋਕਨ ਟਾਕਨ ਲੈਣੇ ਪੈਂਦੇ ਆ, ਕਿੱਟ ਜਮ੍ਹਾਂ ਕਰਾਉਣੀ ਪੈਂਦੀ ਆ, ਫੇਰ ਅੰਦਰ ਬਾਹਲਾ ਕੁਛ ਕਰਨਾ ਪੈਂਦਾ, ਤਿੰਨ ਚਾਰ ਗੱਲਾਂ ਪੂਰੀਆਂ ਕਰਕੇ ਅੰਦਰ ਵੜਨ ਦਿੰਦੇ ਆ। ਅਸੀਂ ਸਾਰੀਆਂ ਕਲੀਅਰ ਕਰਕੇ ਹੁਣ ਤਾਜ ਮਹਿਲ ਦੇ ਵਿੱਚ ਇੱਥੋਂ ਅਸੀਂ ਐਂਟਰ ਹੋਵਾਂਗੇ। ਬਾਬਿਓ, ਤਾਜ ਮਹਿਲ ਆ, ਇੱਥੇ ਪੰਜਾਬੀ ਬੰਦਾ ਜਿਹੜਾ ਪੱਠੇ ਪੁੱਠੇ ਪਾਉਂਦਾ ਜਾਂ ਕੋਈ ਕੰਮ ਕੁੰਮ ਕਰਦਾ, ਪਸ਼ੂ ਪਸ਼ੂ ਸਾਂਭਦਾ, ਉਹ ਨਹੀਂ ਮਿਲਣਾ। ਬਾਹਰੋਂ ਗੋਰੇ ਗਾਰੇ ਮਿਲਣਗੇ ਜਾਂ ਕੋਈ ਹੋਰ ਤਕੜੇ ਬੰਦੇ, ਪੰਜਾਬੀ ਬੰਦਾ ਤਾਂ ਇੱਕ ਅੱਧਾ ਹੀ ਮਿਲਦਾ। ਪਾਣੀ ਹੈ ਨਹੀਂ ਇੱਥੇ ਪੀਣ ਨੂੰ, ਅਸੀਂ ਤਾਂ ਇਹਦੇ ਵਿੱਚੋਂ ਹੀ ਪੀ ਲਿਆ ਪਾਣੀ, ਇੱਥੇ ਹੀ ਮੂੰਹ ਮਾ ਧੋ ਲਿਆ। ਦੇਖ ਲਓ ਤਾਜ ਮਹਿਲ। ਬਾਬਿਓ, ਠੰਡੀ ਠੰਡੀ ਐਨ ਹਵਾ ਵਗਦੀ ਆ, ਲੋਕ ਖੁਸ਼ ਆ, ਕੁੜੀਆਂ ਮੁੰਡੇ ਆਏ ਵੇ ਆ, ਫੋਟੋਆਂ ਖਿੱਚਦੇ ਆ, ਐਨ ਨਜ਼ਾਰਾ ਯਾਰ ਤਾਜ ਮਹਿਲ ਦੇ ਵਿੱਚ। ਇਧਰੋਂ ਤਾਜ ਮਹਿਲ ਆ, ਇਕੱਠੇ ਐ ਜੋੜੇ ਆ, ਜੋੜੇ ਆਏ ਦਾ ਫਾਇਦਾ ਪਿਆਰ ਐ, ਜਿਹਦਾ ਮੁੰਡੇ ਕੁੜੀ ਦਾ ਪਿਆਰ ਆ ਉਹ ਆਉਣ ਗੇੜੇ ਗੂੜੇ ਦੇਣੇ ਆ। ਤਾਜ ਮਹਿਲ ਯਾਰ ਸਿਰਾ ਚੀਜ਼ ਆ। ਪਹਿਲਾਂ ਫੋਟੋਆਂ 'ਚ ਹੀ ਦੇਖਿਆ ਸੀਗਾ, ਪੂਰਾ ਆਨੰਦ ਆ ਹਨਾ ਬਾਈ, ਆਨੰਦ ਆ ਸਿਰਾ।
ਨੰਦ ਜੀ ਨੰਦ।
ਬਾਬਿਓ, ਤਾਜ ਮਹਿਲ ਦੇ ਵਿੱਚ ਆਏ ਸੀ, ਇੱਥੇ ਇੱਕ ਨੀਂਹ ਪੱਥਰ ਲੱਗਿਆ, ਉਹ ਅਸੀਂ ਪੜਿਆ। ਰਾਜੇ ਨੇ ਰਾਣੀ ਨੂੰ ਖੁਸ਼ ਕਰਨ ਵਾਸਤੇ ਆ ਤਾਜ ਮਹਿਲ ਬਣਾਤਾ ਤੇ ਰਾਣੀ ਘੱਟ ਖੁਸ਼ ਹੋਈ। ਰਾਜੇ ਨੂੰ ਆਂਦੀ ਵੀ ਮੇਰੀ ਖਾਤਰ ਹੋਰ ਕੀ ਕਰਦਾ? ਉਹਨੇ ਵਜ਼ੀਰ ਨਾਲ ਸਲਾਹ ਕੀਤੀ, ਸਲਾਹ ਕੀਤੀ ਰਾਤ ਨੂੰ।
ਰਾਤ ਨੂੰ ਬਹਿ ਕੇ।
ਤੇ ਰਾਜੇ ਨੇ ਬਈ ਹੱਥ ਵੱਢਤੇ ਮਿਸਤਰੀ ਦੇ ਤੇ ਰਾਣੀ ਬਹੁਤ ਖੁਸ਼ ਹੋਈ। ਰਾਣੀ ਇੰਨਾ ਤਾਜ ਮਹਿਲ ਤੋਂ ਨਹੀਂ ਖੁਸ਼ ਹੋਈ ਜਿੰਨਾ ਬਈ ਰਾਜੇ ਨੇ ਉਹਦੇ ਵਜ਼ੀਰ ਮਿਸਤਰੀ ਦੇ ਹੱਥ ਵੱਢਤੇ। ਇਹ ਤੋਂ ਬਾਅਦ ਵਿੱਚ ਰਾਜਾ ਮੋਨੋ ਸਪਰੇਅ ਪੀ ਕੇ ਮਰ ਗਿਆ। ਉਹਦੇ ਚਿੱਠੀ ਲੈ ਗਿਆ ਸੀਗਾ ਬਈ ਕਿਸੇ ਦੀ ਰਾਣੀ ਆ ਭਾਵੇਂ ਸਹੇਲੀ ਆ, ਕੁਛ ਵੀ ਆ, ਇਹਦੇ ਲਈ ਕੋਈ ਵੱਡਾ ਕਰਨ ਦੀ ਲੋੜ ਨਹੀਂ ਆ, ਫੁੱਦੂ ਦੇ ਗਿਫਟਾਂ ਦੇ ਲੋਕ ਸੈੱਟ ਹੋ ਜਾਂਦੇ ਨੇ, ਖੁਸ਼ ਹੋ। ਚਾਚਾ ਸਾਡਾ ਸਾਡਾ ਵੀਜ਼ਾ, ਚਾਚਾ ਸਾਡਾ ਵੀ ਵੀਜ਼ਾ ਲਵਾ ਦਿਓ। ਸੁਣਦੇ ਨਹੀਂ ਚਾਚਾ, ਵੀਜ਼ਾ ਅਮਰੀਕਾ ਤੋਂ ਆਏ ਵੇ ਆ। ਤਾਂ ਪੱਥਰ ਹੱਥ ਲਾ ਕੇ ਬਹਿਣੇ। ਚਾਚਾ ਭੱਜ ਕੇ ਆਇਆ, ਭੱਜ ਕੇ ਹੱਥ ਤਾਂ ਹੀ ਲਾ, ਸੰਗ ਮਾਰ ਮਾਰ ਦਾ ਪੱਥਰ। ਅਰੇ ਬਾਬਾ, ਸੰਗ ਮਾਰ ਮਾਰ ਦਾ ਪੱਥਰ ਆ ਚਾਚਾ।
ਉਹ ਇਹ ਤਾਂ ਦੂਜਾ ਹੀ ਆ ਤਾਂ ਹੋਊਗਾ।
ਉਹ ਨਹੀਂ ਚਾਚਾ।
ਜਾਨੀ ਜਾਏ ਬਣਾਈ।
ਜਾਨੀ ਦਾ ਬਾਲਾ ਹਮਾਰੀ ਫੋਟੋ ਕਰ ਦੇਣਾ।